ਪਰੂ ਦਾ ਵੀ ਬਾਪ SatishKumarVerma ਮਾਲਵੇ ਦੇ ਇੱਕ ਕਾਲਜ ਦਾ ਮਾਲਕ ਕਮ ਪ੍ਰਿੰਸੀਪਲ ਸੱਭਿਆਚਾਰਕ ਪ੍ਰੋਗਰਾਮ ਦਾ ਸੰਚਾਲਨ ਕਰਦਿਆਂ ਆਪਣੀ ਲੋੜ ਤੇ ਆਦਤ ਅਨੁਸਾਰ ਉਦਘਾਟਨੀ ਪ੍ਰੋਗਰਾਮ ਲਈ ਸੱਦੇ ਜਾਣ ਵਾਲੇ ਪ੍ਰਧਾਨ, ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨ ਅਤੇ ਮਹਿਮਾਨਾਂ ਦੇ ਨਾਵਾਂ ਦੇ ਨਾਲ-ਨਾਲ ਨਾ ਕੇਵਲ ਬਣਦੇ ਨਾ ਬਣਦੇ ਵਿਸ਼ੇਸ਼ਣ ਹੀ ਜੜੀ ਜਾ ਰਿਹਾ ਸੀ, ਸਗੋਂ ਕਹਿ ਕਹਿ ਕੇ ਤਾੜੀਆਂ ਮਰਵਾ ਰਿਹਾ ਸੀ। ਮੈਂ ਡੀਨ ਕਾਲਜ ਹੋਣ ਕਰਕੇ ਨਵਾਂ-ਨਵਾਂ ਮੁੱਖ ਮਹਿਮਾਨ ਬਣਿਆ ਸੀ। ਕੁਝ ਸੰਗਤ ਤੇ ਝਿਜਕ ਮਹਿਸੂਸ ਕਰ ਰਿਹਾ ਸੀ, ਪਰ ਡਾਕਟਰ SatishKumarVerma ਜੀ ਹੰਢੇ ਵਰਤੇ ਡਾਇਰੈਕਟਰ ਯੁਵਕ ਭਲਾਈ ਰਹੇ ਹੋਣ ਕਰਕੇ ਇਸ ਨੂੰ ਆਮ ਵਾਂਗ ਹੀ ਲੈ ਰਹੇ ਸੀ। ਸਟੇਜ ਸਕੱਤਰ ਨੇ ਅਨਾਊਂਸ ਕੀਤਾ ਕਿ ਹੁਣ ਹਰਮਨ ਪਿਆਰੇ ਅਧਿਆਪਕ, ਸਿਰੜੀ ਖੋਜੀ, ਵਧੀਆ ਆਲੋਚਕ, ਪ੍ਰਸਿੱਧ ਨਾਟਕਕਾਰ, ਚੰਗੇ ਅਦਾਕਾਰ, ਸਮਰੱਥ ਨਿਰਦੇਸ਼ਕ, ਮਸ਼ਹੂਰ ਪਟਕਥਾ ਲੇਖਕ, ਉੱਤਮ ਕਵੀ, ਅੱਛੇ ਵਾਰਤਾਕਾਰ, ਸਹੀ ਅਨੁਵਾਦਕ, ਸੁਚੱਜੇ ਸੰਪਾਦਕ ਅਤੇ ਪ੍ਰਭਾਵਸ਼ੀਲ ਡਾਇਰੈਕਟਰ ਯੁਵਕ ਭਲਾਈ SatishKumarVerma ਜੀ ਸਟੇਜ 'ਤੇ ਆਉਣਗੇ। ਪਹਿਲੀ ਕਤਾਰ ਵਿੱਚ ਬੈਠੇ ਕਾਲਜ ਮੈਨੇਜਮੈਂਟ ਦੇ ਬੰਦਿਆਂ ਦੇ ਇਸ਼ਾਰੇ 'ਤੇ ਕੁਝ ਸਟਾਫ ਮੈਂਬਰਾਂ ਨੇ ਰਸਮ ਪੂਰਤੀ ਲਈ ਮਰੀਅਲ ਜਿਹੀਆਂ ਤਾੜੀਆਂ ਮਾਰੀਆਂ। ਅਸੀਂ ਤਥਾਕਥਿਤ ਪਤਵੰਤੇ ਸੱਜਣ, ਦਿਨੇ ਦੀਵਾ ਜਗਾਉਣ ਵਾਲੇ, ਭਾਵ ਸ਼ਮ੍ਹਾ ਰੌਸ਼ਨ ਕਰਨ ਦੀ ਅਜੀਬ ਪਰ ਫੋਟੋ ਖਿੱਚਣ ਲਈ ਜ਼ਰੂਰੀ ਰਸਮ ਅਦਾ ਕਰਨ ਲਈ ਸਟੇਜ 'ਤੇ ਪਹੁੰਚੇ। ਸਕੱਤਰ ਨੂੰ ਪਤਾ ਨਹੀਂ ਕੀ ਸੁੱਝਿਆ, ਕਹਿੰਦਾ, ਮੈਂ ਇੱਕ ਗੱਲ ਹੋਰ ਭੁੱਲ ਹੀ ਗਿਆ। SatishKumarVerma ਜੀ ਤੁਹਾਡੇ ਦਿਲਾਂ ਦੀ ਧੜਕਣ ParmishVerma ਦਾ ਵੀ ਬਾਪ ਹੈ। ਇੰਨਾ ਕਹਿਣ ਦੀ ਦੇਰ ਸੀ, ਸਾਰਾ ਪੰਡਾਲ ਖੜ੍ਹਾ ਹੋ ਕੇ ਤਾੜੀਆਂ ਮਾਰਨ ਲੱਗ ਗਿਆ। ਵਿੱਚ ਵਿੱਚ ਮੰਡੀਰ ਨੇ ਕਿਲਕਾਰੀਆਂ ਤੇ ਲਲਕਾਰੇ ਵੀ ਛੱਡੇ। ਪਹਿਲੀ ਕਤਾਰ ਨੂੰ ਛੱਡ ਕੇ ਸਾਰਾ ਪੰਡਾਲ ਪਿੱਛੇ ਵੇਖਣ ਲੱਗ ਪਿਆ, ਸ਼ਾਇਦ ਕਿਤੇ ParmishVerma ਦਿਸ ਜਾਵੇ। ਖੈਰ, ਪੁੱਤ ਦੀ ਚੜ੍ਹਾਈ ਵੇਖ ਕੇ ਇੱਕ ਵਾਰ ਤਾਂ ਵਰਮਾ ਜੀ ਦੇ ਚਿਹਰੇ 'ਤੇ ਮਾਣ ਦੀ ਲਿਸ਼ਕ ਆਈ, ਖੁਸ਼ ਹੋਏ, ਪਰ ਅਸੀਂ ਛੇਤੀ ਹੀ ਰਸਮ ਪੂਰੀ ਕਰਕੇ ਕੁਰਸੀਆਂ 'ਤੇ ਆਣ ਬਿਰਾਜੇ। ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਤਾਂ ਦੇਖਿਆ, ਪਰ ਮੈਨੂੰ ਲੱਗਿਆ ਕਿ ਇੱਕ ਬਾਪ ਦੀ ਆਪਣੀ ਔਲਾਦ ਨਾਲ ਹਸਦ ਕਰਦਿਆਂ ਸੋਚ ਰਿਹਾ ਹੋਏਗਾ ਕਿ ਆਖਰ ਵਰ੍ਹਿਆਂ ਦੀ ਮਿਹਨਤ ਦੀ ਕਮਾਈ ਵਾਲੀ ਅਕਾਦਮਿਕਤਾ ਦੇ ਮੁਕਾਬਲੇ ਪਾਪੂਲਰ ਕਲਚਰ ਉੱਪਰ ਦੀ ਕਿਉਂ ਪੈ ਗਿਆ। ਪਟਿਆਲਾ ਵਾਪਸੀ 'ਤੇ ਅਸੀਂ ਆਪਸ ਵਿੱਚ ਕਲਾਸੀਕਲ ਬਨਾਮ ਪਾਪੂਲਰ ਕਲਚਰ ਦੀ ਬਹਿਸ ਕਰਦੇ ਆਏ, ਪਰ ਇੱਕ ਗੱਲ ਪੱਕੀ ਹੈ, SatishKumarVerma ਪਰੂ ਦਾ ਬਾਪ ਹੈ। ਇੱਥੇ ਚੰਦ ਆਪਣੇ ਦੀਨ ਦੁਨੀਆ ਤੋਂ ਅਣਜਾਣ ਪਾਠਕਾਂ ਲਈ ਦੱਸ ਦਈਏ ਕਿ ParmishVerma ਵੀਡੀਓ ਡਾਇਰੈਕਟਰ ਤੋਂ ਐਕਟਰ, ਐਕਟਰ ਤੋਂ ਗਾਇਕ ਬਣਿਆ ਪੰਜਾਬੀ ਦਾ ਚਮਕਦਾ ਸਿਤਾਰਾ ਹੈ, ਜਿਸ ਦੇ ਆਟੋਗ੍ਰਾਫ ਲੈਣ ਲਈ ਨਵੀਂ ਪੀੜ੍ਹੀ ਬੇਤਾਬ ਰਹਿੰਦੀ ਹੈ। ਸ਼ਬਦ ਚਿੱਤਰ ਲਿਖਣ ਦੇ ਜਾਦੂਗਰ ਸਾਦਤ ਹਸਨ ਮੰਟੋ ਨੇ ਇੱਕ ਵਾਰ ਅਹਿਮਦ ਨਦੀਮ ਕਾਸਮੀ ਬਾਰੇ ਲਿਖਦੇ ਕਿਹਾ ਕਿ ਉਸ ਬਾਰੇ ਕੀ ਲਿਖਿਆ ਜਾਵੇ, ਉਹ ਸ਼ਰੀਫ ਹਨ, ਬਹੁਤ ਸ਼ਰੀਫ ਹਨ। ਵਰਮਾ ਜੀ ਬਾਰੇ ਵੀ ਸੱਚ ਹੈ। ਉਹ ਸ਼ਰਾਬ ਨਹੀਂ ਪੀਂਦੇ, ਮਾਸ ਨਹੀਂ ਖਾਂਦੇ, ਉਹ ਸਿਗਰਟ ਨਹੀਂ ਪੀਂਦੇ, ਉਹ ਪਤਨੀ ਪਤਨੀ ਵਰਤਾ ਹਨ।
ਅੱਜ ਤੱਕ ਉਹਨਾਂ ਨੇ ਕਿਸੇ 'ਤੇ ਹੱਥ ਤਾਂ ਕੀ ਚੱਕਣਾ, ਕਿਸੇ ਖਿਲਾਫ ਸ਼ਿਕਾਇਤੀ ਪੱਤਰ ਨਹੀਂ ਲਿਖਿਆ। ਉਹ ਵਿਰੋਧੀ ਨਾਲ ਵੀ ਹੱਥ ਮਿਲਾ ਲੈਂਦੇ ਹਨ। ਸਟੇਜ ਤੋਂ ਹਰ ਇੱਕ ਦਾ ਆਦਰ ਮਾਣ ਨਾਲ ਨਾਮ ਲੈਂਦੇ ਹਨ। ਉਹ ਆਪਣਾ ਨੁਕਸਾਨ ਕਰਾਏ ਬਗੈਰ ਹਰ ਕਿਸੇ ਦੇ ਕੰਮ ਆਉਣ ਦੀ ਕੋਸ਼ਿਸ਼ ਕਰਦੇ ਹਨ। ਮਿਹਨਤ ਵਿੱਚ ਵਿਸ਼ਵਾਸ ਹੀ ਨਹੀਂ ਰੱਖਦੇ, ਸਗੋਂ ਮਿਹਨਤ ਕਰਦੇ ਵੀ ਹਨ। ਇੰਨੀ ਮਿਹਨਤ ਕਰਦੇ ਹਨ ਕਿ ਮਸਾਂ ਤਿੰਨ ਚਾਰ ਘੰਟੇ ਸੌਂਦੇ ਹਨ। ਜਿਸ ਦਿਨ ਸੌਂਦੇ ਹਨ, ਉਸੇ ਦਿਨ ਜਾਗਦੇ ਹਨ। ਹਮੇਸ਼ਾ ਰਾਤ ਨੂੰ ਨਵੀਂ ਤਰੀਕ ਚੜ੍ਹਾ ਕੇ ਬਾਰਾਂ ਵਜੇ ਤੋਂ ਬਾਅਦ ਸੌਂਦੇ ਹਨ ਅਤੇ ਨਵਾਂ ਸੂਰਜ ਚੜ੍ਹਨ ਤੋਂ ਪਹਿਲਾਂ ਛੇ ਵਜੇ ਹੀ ਉੱਠ ਖੜ੍ਹਦੇ ਹਨ। ਇਹ ਤੱਥ ਜਦੋਂ ਮਰਜ਼ੀ ਕੋਈ ਫੋਨ ਕਰਕੇ ਚੈੱਕ ਕਰ ਸਕਦਾ ਹੈ। ਦਿਨ ਰਾਤ ਪੜ੍ਹਦੇ ਲਿਖਦੇ ਹੀ ਰਹਿੰਦੇ ਹਨ। ਉਹਨਾਂ ਦਾ ਸਾਰਾ ਘਰ ਕਿਤਾਬਾਂ ਨਾਲ ਭਰਿਆ ਰਹਿੰਦਾ ਹੈ। ਕਿਰਾਏ ਦੇ ਮਕਾਨਾਂ, ਸਰਕਾਰੀ ਮਕਾਨਾਂ, ਦਫ਼ਤਰਾਂ ਦਾ ਇਹ ਹਾਲ ਸੀ ਕਿ ਹਰ ਪਾਸੇ ਕਿਤਾਬਾਂ ਹੀ ਕਿਤਾਬਾਂ। ਆਪਣੇ ਮਕਾਨ ਵਿੱਚ ਉਹਨਾਂ ਦੀ ਇੱਕ ਵੱਡੀ ਲਾਇਬ੍ਰੇਰੀ ਬਣਾਉਣ ਦੀ ਰੀਝ ਸੀ। ਉਹ ਰੀਝ ਪੂਰੀ ਹੋਈ, ਪਰ ਉਹ ਵੱਡੀ ਲਾਇਬ੍ਰੇਰੀ ਵੀ ਛੋਟੀ ਪੈ ਗਈ। ਉਹਨਾਂ ਦੇ ਹਰ ਕਮਰੇ ਵਿੱਚ ਡਰਾਇੰਗ ਰੂਮ ਤੋਂ ਲੈ ਕੇ ਬੈੱਡਰੂਮ ਤੱਕ ਹੀ ਨਹੀਂ, ਸਗੋਂ ਬਾਥਰੂਮ ਵਿੱਚ ਹੀ ਨਾ ਕੇਵਲ ਕਿਤਾਬਾਂ, ਰਸਾਲੇ, ਖਰੜੇ, ਫਾਈਲਾਂ ਹੀ ਪਈਆਂ ਹਨ, ਸਗੋਂ ਥਾਂ ਥਾਂ 'ਤੇ ਸਟੱਡੀ ਟੇਬਲ ਲੱਗੇ ਹੋਏ ਹਨ। ਉਹ ਬਹੁਤ ਕੁਝ ਜਾਣਦੇ ਹਨ, ਪਰ ਕੰਪਿਊਟਰ ਟਾਈਪ ਨਹੀਂ ਜਾਣਦੇ, ਇਸ ਲਈ ਦੋ ਸਹਾਇਕ ਰੱਖੇ ਹੋਏ ਹਨ। ਉਹਨਾਂ ਦੀ ਬੋਲਣ ਦੀ ਮੁਹਾਰਤ ਨੂੰ ਤਾਂ ਜੱਗ ਜਾਣਦਾ, ਪਰ ਉਹਨਾਂ ਨੇ ਛੋਟੇ ਛੋਟੇ ਨੋਟ ਛੱਡ ਕੇ ਬਹੁਤਾ ਖੁਦ ਲਿਖਦੇ ਹਨ। ਉਹ ਅਸਲ ਵਿੱਚ ਲਿਖ ਕੇ ਨਜ਼ਾਰਾ ਲੈਂਦੇ ਹਨ। ਉਹ ਲਿਖਣ ਸਮੇਂ ਪਹਿਲੇ ਅੱਖਰ ਦਰਮਿਆਨੇ ਆਕਾਰ ਦੇ ਅਤੇ ਪੂਰੀ ਲਾਈਨ ਵਿੱਚ ਲਿਖਦੇ ਹਨ। ਸਫ਼ੇ ਦੇ ਅਖੀਰ ਤੱਕ ਜਾਂਦੇ ਜਾਂਦੇ ਅੱਖਰ ਵੱਡੇ ਹੋ ਜਾਂਦੇ ਹਨ ਅਤੇ ਸੱਜੇ ਪਾਸੇ ਨੂੰ ਟੇਢ ਵੱਟ ਜਾਂਦੇ ਹਨ। ਕਈ ਵਾਰ ਤਾਂ ਆਖਰੀ ਲਾਈਨ ਵਿੱਚ ਸਿਰਫ ਇੱਕੋ ਸ਼ਬਦ ਰਹਿ ਜਾਂਦਾ ਹੈ। ਉਹ ਕੁਝ ਵੀ ਗਵਾਉਂਦੇ ਨਹੀਂ, ਆਪਣਾ ਲਿਖਿਆ ਹਰ ਅੱਖਰ, ਛਪਿਆ ਅੱਖਰ, ਪੜ੍ਹਿਆ ਅੱਖਰ ਸਾਂਭੀ ਬੈਠੇ ਹਨ। ਇੱਥੋਂ ਤੱਕ ਕਿ ਆਪਣੇ ਦੋਸਤਾਂ ਮਿੱਤਰਾਂ ਦੇ ਵੀ ਸਾਂਭੀ ਬੈਠੇ ਹਨ, ਜਿਹੜੇ ਸ਼ਾਇਦ ਉਹਨਾਂ ਨੂੰ ਵੀ ਯਾਦ ਨਾ ਹੋਣ। ਮੇਰਾ ਐਮਫਿਲ ਦਾ ਗਾਰਗੀ ਦੇ ਨਾਟਕ ਧੂਣੀ ਦੀ ਅੱਗ 'ਤੇ ਲਿਖਿਆ ਹੋਇਆ ਹੱਥ ਲਿਖਤ ਉਹਨਾਂ ਦਾ ਸਾਂਭਿਆ ਹੋਇਆ ਸੀ। ਕਈ ਵਾਰ ਉਹ ਨਵੇਂ ਸਾਲ 'ਤੇ ਸਾਲ ਭਰ ਦੀਆਂ ਮੇਰੀਆਂ ਛਪੀਆਂ ਲਿਖਤਾਂ ਦੀਆਂ ਅਖਬਾਰੀ ਕਰਤਨ ਕਰਤਰਾਂ ਭੇਟ ਕਰਕੇ ਵੀ ਹੈਰਾਨ ਕਰ ਦਿੰਦੇ ਹਨ। ਅਸਲ ਵਿੱਚ ਸ਼ਬਦਾਂ ਅਤੇ ਵਿਅਕਤੀਆਂ ਨੂੰ ਮੋਹ ਕਰਨ ਵਾਲੇ ਮੋਹਖੋਰੇ ਵਿਅਕਤੀ ਹਨ। ਉਹਨਾਂ ਦੀ ਜਾਣ ਪਛਾਣ ਦਾ ਘੇਰਾ ਬਾਲੀਵੁੱਡ ਤੋਂ ਲੈ ਕੇ ਪਾਲੀਵੁੱਡ ਦੇ ਗੁਰਦਾਸ ਮਾਨ ਤੱਕ ਹੈ। ਸਾਹਿਤਕਾਰਾਂ ਵਿੱਚੋਂ ਦਲੀਪ ਕੌਰ ਟਿਵਾਣਾ ਤੋਂ ਲੈ ਕੇ ਸੁਰਜੀਤ ਪਾਤਰ ਤੱਕ, ਭਾਸ਼ਾ ਵਿਭਾਗ ਦੇ ਡਾਇਰੈਕਟਰ ਤੋਂ ਲੈ ਕੇ ਦਿੱਲੀ ਅਕਾਦਮੀ ਦੇ ਸਕੱਤਰ ਤੱਕ ਫੈਲਿਆ ਹੋਇਆ ਹੈ। ਉਹ ਵਰਕਿੰਗ ਰਿਲੇਸ਼ਨ ਬਣਾਉਣ ਵਿੱਚ ਮਾਹਰ ਹਨ। ਹਰ ਵੀ ਸੀ, ਡੀ ਸੀ, ਡੀਨ, ਮੁਖੀ, ਡਾਇਰੈਕਟਰ, ਪ੍ਰਧਾਨ, ਸਕੱਤਰ ਉਹਨਾਂ ਦਾ ਦੋਸਤ ਹੁੰਦਾ। ਲੋਕਾਂ ਨੂੰ ਲੱਗਦਾ ਕਿ ਉਹ ਆਪਣੇ ਕੰਮ ਲਈ ਦੋਸਤ ਬਣਾਉਂਦੇ ਹਨ, ਪਰ ਮੈਨੂੰ ਲੱਗਦਾ ਇੰਝ ਕੋਈ ਦੋਸਤ ਥੋੜ੍ਹੀ ਬਣਦਾ ਹੁੰਦਾ। ਉਹ ਅਜਿਹੇ ਦੋਸਤਾਂ ਹੱਥੋਂ ਗੁੱਝੀਆਂ ਸੱਟਾਂ ਖਾ ਕੇ ਮਾਯੂਸ ਵੀ ਹੁੰਦੇ ਹਨ ਅਤੇ ਜ਼ਾਹਰਾ ਸੱਟਾਂ ਤਾਂ ਕਈ ਵਾਰ ਦਿਖਾ ਵੀ ਦਿੰਦੇ ਹਨ। ਮੇਰੀ ਸਮਝ ਅਨੁਸਾਰ ਉਹਨਾਂ ਦਾ ਇੱਕੋ ਇੱਕ ਦੋਸਤ ਨਸੀਬ ਬਵੇਜਾ ਹੈ, ਪਰ ਉਹ ਮੇਰੇ ਸਾਹਮਣੇ ਇਹ ਮਾਣ ਮੈਨੂੰ ਵੀ ਦਿੰਦੇ ਹਨ। ਉਹਨਾਂ ਦੇ ਕਥਨ ਅਨੁਸਾਰ ਉਹਨਾਂ ਦੇ ਤਿੰਨ ਦੋਸਤ ਹਨ, ਜਿਨ੍ਹਾਂ ਨਾਲ ਉਹ ਸਲਾਹ ਕਰਦੇ ਹਨ।
ਪਹਿਲਾਂ ਜੇ ਹਾਂ ਕਰਵਾਉਣੀ ਹੋਵੇ ਤਾਂ ਉਹ ਨਸੀਬ ਨਾਲ ਗਾਂਹ ਗੱਲ ਗੱਲ ਕਰਦੇ ਹਨ, ਜੇ ਨਾ ਕਰਵਾਉਣੀ ਹੋਵੇ ਤਾਂ ਪੰਮੀ, ਜੋ ਗਰਲਫਰੈਂਡ ਤੋਂ ਪਤਨੀ ਬਣੀ ਹੈ, ਨਾਲ ਸਲਾਹ ਕਰਦੇ ਹਨ। ਜੇ ਮਨ ਡਾਵਾਂ-ਡੋਲ ਹੋਵੇ ਤਾਂ ਸੱਚੀ ਰਾਏ ਲੈਣੀ ਹੋਵੇ ਤਾਂ ਮੇਰੇ ਨਾਲ ਸਲਾਹ ਕਰਦੇ ਹਨ। ਅਸਲ ਵਿੱਚ ਮੇਰਾ ਉਹਨਾਂ ਨਾਲ ਰਿਸ਼ਤਾ ਕਈ ਪਰਤੀ ਹੈ। ਉਹ ਪੰਜਾਬੀ ਵਿਭਾਗ ਵਿੱਚ ਅਧਿਆਪਕ ਸਨ। ਭਾਵੇਂ ਉਹਨਾਂ ਨੇ ਸਾਨੂੰ ਨਹੀਂ ਪੜ੍ਹਾਇਆ, ਪਰ ਬਾਅਦ ਵਿੱਚ ਅਸੀਂ ਸਹਿਕਰਮੀ ਬਣੇ। ਅਸਲ ਵਿੱਚ ਤਾਂ ਉਹ ਸਾਡੇ ਪ੍ਰਾਹੁਣੇ ਹਨ। ਇਹ ਇਸ ਲਈ ਨਹੀਂ ਕਿ ਉਹਨਾਂ ਦੀ ਪਤਨੀ ਪੰਮੀ ਸਾਡੇ ਕੋਟਕਪੂਰੇ ਦੀ ਹੈ, ਸਗੋਂ ਇਸ ਲਈ ਕਿ ਵਰਮਾ ਜੀ ਦੇ ਸਹੁਰਾ ਸਰਦਾਰ ਆਤਮਾ ਸਿੰਘ ਅਣਭੋਲ ਤੇ ਮੇਰੇ ਪਿਤਾ ਜੀ ਕੇਵਲ ਕੁਲੀਗ ਹੀ ਨਹੀਂ ਸਨ, ਸਗੋਂ ਪੱਗ ਵੱਟ ਭਰਾ ਸਨ। ਸਾਡਾ ਟੱਬਰ ਪੇਂਡੂ ਤੇ ਉਹਨਾਂ ਦਾ ਸ਼ਹਿਰੀ। ਅਸੀਂ ਜੱਟ ਬੂਟ, ਉਹ ਸ਼ਹਿਰ ਰਹਿੰਦੇ ਕਲਾਕਾਰ। ਉਹ ਗਿਆਨੀ ਟੀਚਰ ਸਨ, ਪਰ ਪੇਂਟਰ ਬਹੁਤ ਅੱਛੇ ਸਨ। ਅਸੀਂ ਬਚਪਨ ਵਿੱਚ ਜਿਸ ਗੁਰੂ ਨਾਨਕ ਦੇਵ ਜੀ ਅੱਗੇ ਹੱਥ ਜੋੜਦੇ ਸੀ, ਉਹ ਪੇਂਟਿੰਗ ਅਣਭੋਲ ਅੰਕਲ ਦੀ ਬਣਾਈ ਹੋਈ ਸੀ। ਅਸੀਂ ਉਹਨਾਂ ਨੂੰ ਘਰ ਦੇ ਪੇਂਡੂ ਨਿਆਮਤਾਂ ਜਿਵੇਂ ਸਾਗ, ਮੂਲੀਆਂ, ਕਣਕ, ਮੱਕੀ, ਹਰਾ ਚਾਰਾ ਆਦਿ ਲੈ ਜਾਂਦੇ, ਉੱਥੇ ਬਿਸਕੁਟਾਂ ਨਾਲ ਚਾਹ ਪੀਂਦੇ। ਸ਼ਹਿਰੀ ਢੰਗ ਦੀ ਸਜੀ ਸੰਵਰੀ, ਸਾਫ਼ ਸੁਥਰੀ, ਸਲੀਕੇ ਵਾਲੀ ਰਹਿਣੀ ਬਹਿਣੀ ਸਿੱਖ ਕੇ ਆਉਂਦੇ। ਮੇਰੀ ਮਾਂ ਮੇਰੇ ਬਾਪ ਨੂੰ ਛੇੜਦੀ, ਅਣਭੋਲ ਦਾ ਕਿਹਾ ਤੇਰਾ ਬਾਪੂ ਭਾਵੇਂ ਨਾ ਮੰਨੇ, ਪਰ ਬਾਂਸੂ ਦੇ ਕਹੇ ਤੇ ਤਾਂ ਇਉਂ ਭੱਜ ਪੈਂਦਾ ਜਿਵੇਂ ਆਪਣੇ ਜਵਾਕਾਂ ਲਈ ਚੀਜ਼ਾਂ ਲੈ ਕੇ ਜਾਣੀਆਂ ਹੋਣ। ਇਹ ਰਿਸ਼ਤਾ ਸੀ ਸਾਡਾ ਉਸ ਪਰਿਵਾਰ ਨਾਲ। ਫਿਰ ਅਣਭੋਲ ਅੰਕਲ ਆਪਣੀ ਸਾਈਨ ਬੋਰਡ ਪੇਂਟਿੰਗ ਨਾਲ ਜੁੜ ਗਏ। ਅਸੀਂ ਹੋਰ ਕੰਮਾਂ ਕਾਰਾਂ 'ਚ ਰੁੱਝ ਗਏ। ਪੰਮੀ ਹੋਣੀਆਂ ਪੰਜ ਭੈਣਾਂ ਸਨ। ਕੁੜੀਆਂ ਵਾਲਾ ਘਰ ਹੋਣ ਕਰਕੇ ਆਉਣਾ ਜਾਣਾ ਘੱਟ ਗਿਆ, ਬਸ ਦੁੱਖ ਸੁੱਖ ਵਿੱਚ ਆਉਣ ਜਾਣ ਬਣਿਆ ਰਿਹਾ। ਇਸ ਤਰ੍ਹਾਂ ਵਰਮਾ ਜੀ ਸਾਡੇ ਬੱਚਿਆਂ ਦਾ ਫੁੱਫੜ ਹੈ। ਫੁੱਫੜ ਦਾ ਰਸੇਵਾਂ ਬੜਾ ਭੈੜਾ ਹੁੰਦਾ। ਹੁਣ ਤੱਕ ਮੈਂ ਕਾਫੀ rekha chittar ਲਿਖ ਚੁੱਕਿਆ, ਪਰ ਕਦੇ ਡਰ ਨਹੀਂ ਲੱਗਿਆ। ਪਰ ਹੁਣ ਡਰ ਲੱਗਦਾ ਕਿਤੇ ਸਾਡਾ ਪ੍ਰਾਹੁਣਾ ਗੁੱਸੇ ਹੀ ਨਾ ਹੋ ਜੇ। ਹਾਲਾਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੇ ਗੁੱਸੇ ਹੋ ਕੇ ਕਿਹੜਾ ਲੱਤ ਤੋੜ ਦੇਣੀ ਹੈ, ਪਰ ਮੁਹੱਬਤੀ ਬੰਦੇ ਦੀ ਮੁਹੱਬਤ ਤੋਂ ਵਿਰਵਾ ਹੋ ਜਾਣਾ ਲੱਤ ਟੁੱਟਣ ਤੋਂ ਵੀ ਵੱਡੀ ਸਜ਼ਾ ਹੁੰਦੀ ਹੈ। ਉਹ ਮੂੰਹੋਂ ਭਾਵੇਂ ਕੁਝ ਨਾ ਕਹਿਣ, ਪਰ ਨਿੱਕੀ ਨਿੱਕੀ ਗੱਲ ਦਾ ਨੋਟਿਸ ਲੈਂਦਿਆਂ ਅੰਦਰੋਂ ਅੰਦਰ ਹੀ ਔਖਾ ਭਾਰਾ ਹੋ ਜਾਣਾ, ਮਨ ਵਿੱਚ ਗੰਢਾਂ ਬਣਾ ਲੈਣੀਆਂ। ਉਹਨਾਂ ਨੇ ਆਪਣੇ ਸੁਭਾਅ ਕਾਰਨ ਮੂੰਹੋਂ ਤਾਂ ਕੁਝ ਨਹੀਂ ਕਹਿਣਾ, ਪਰ ਸੰਵੇਦਨਸ਼ੀਲ ਹੋਣ ਕਾਰਨ ਛੋਟੀ ਵੱਡੀ ਗੱਲ ਨੂੰ ਦਿਲ 'ਤੇ ਲਾ ਲੈਣਾ। ਸਭ ਤੋਂ ਪਹਿਲਾਂ ਸੁਣੋ ਵੱਡੀ ਗੱਲ। ਵਰਮਾ ਜੀ ਦਾ ਵਿਆਹ ਹੋਇਆ। ਇਹ ਅੰਤਰਜਾਤੀ ਅੰਤਰ-ਧਰਮੀ ਵਿਆਹ ਸੀ, ਜੋ ਪੜ੍ਹੀ ਲਿਖੀ ਸ਼੍ਰੇਣੀ ਲਈ ਇੱਕ ਸਧਾਰਨ ਗੱਲ ਸੀ। ਪਰ ਵਰਮਾ ਜੀ ਅੰਦਰ ਕਿਤੇ ਪੰਮੀ ਦੇ ਵਿਦਿਆਰਥਣ ਹੋਣ ਕਰਕੇ ਨੈਤਿਕ ਗੱਠ ਸੀ। ਉਹਨਾਂ ਦਾ ਵਿਆਹ ਨਾਟਕੀ ਢੰਗ ਨਾਲ ਹੋਇਆ ਅਤੇ ਵਿਆਹ ਤੋਂ ਬਾਅਦ ਪੰਮੀ ਦੇ ਵੱਡੇ ਜੀਜੇ ਪ੍ਰੋਫੈਸਰ ਦੇ ਭਰਾਵਾਂ ਨੇ ਆ ਕੇ ਨਜਾਇਜ਼ ਝਗੜਾ ਕੀਤਾ। ਇੱਕ ਤਰ੍ਹਾਂ ਨਾਲ ਉਹ ਪੰਮੀ ਦੇ ਰਿਸ਼ਤੇ 'ਤੇ ਆਪਣਾ ਹੱਕ ਸਮਝਦੇ ਸੀ, ਜਦੋਂ ਕਿ ਇਹ ਤਾਂ ਮਨ ਮਿਲਿਆਂ ਦੇ ਮੇਲੇ ਹੁੰਦੇ ਨੇ। ਇੱਕ ਪੜ੍ਹੀ ਲਿਖੀ ਸੋਹਣੀ ਸੁਨੱਖੀ ਕੁੜੀ ਆਪਣੇ ਫੈਸਲੇ ਲੈਣ ਦੇ ਸਮਰੱਥ ਸੀ ਅਤੇ ਉਸਨੇ ਫੈਸਲਾ ਲੈ ਲਿਆ। ਖੈਰ, ਅਸੀਂ ਰੋਟੀ ਵਰਜੀ, ਪਰ ਵਰਮਾ ਜੀ ਨੇ ਆਨੇ ਬਹਾਨੇ ਲਗਾਉਣੇ ਸ਼ੁਰੂ ਕਰ ਦਿੱਤੇ। ਸਿੱਧਾ ਹੀ ਪੁੱਛਿਆ ਤਾਂ ਵਰਮੇ ਨੇ ਟਾਲ ਦਿੱਤਾ, ਪਰ ਵਰਮੇ ਦੇ ਭਰਾ ਪੀ ਪੀ ਵਰਮਾ ਨੇ ਦੱਸਿਆ ਕਿ ਭਰਾ ਜੀ ਤੁਹਾਡੇ ਨਾਲ ਗੁੱਸੇ ਹਨ, ਕਿਉਂਕਿ ਉਹਨਾਂ ਨੂੰ ਸ਼ੱਕ ਹੈ ਕਿ ਝਗੜਾ ਕਰਨ ਵਾਲੇ ਲੋਕ ਮੇਰੇ ਹੋਸਟਲ ਵਾਲੇ ਕਮਰੇ ਵਿੱਚੋਂ ਆਏ ਹਨ।
ਇਹ ਗੱਲ ਅੰਸ਼ਕ ਰੂਪ ਵਿੱਚ ਸੱਚੀ ਸੀ ਕਿ ਉਹ ਮੇਰੇ ਨਾਂ ਅਲਾਟ ਹੋਏ ਹੋਸਟਲ ਦੇ ਕਮਰੇ ਡੀ ਅਠਤਾਲੀ ਵਿੱਚੋਂ ਹੀ ਗਏ ਸਨ, ਪਰ ਮੈਂ ਤਾਂ ਚਿਰਕੋਣਾ ਹੋਸਟਲ ਛੱਡ ਚੁੱਕਿਆ ਸੀ ਅਤੇ ਵਿਆਹ ਉਪਰੰਤ ਸ਼ਹਿਰ ਰਹਿਣਾ ਸ਼ੁਰੂ ਕਰ ਦਿੱਤਾ ਸੀ। ਉਸ ਸਮੇਂ ਦੀ ਰਵਾਇਤ ਅਨੁਸਾਰ ਹੋਸਟਲ ਦਾ ਕਮਰਾ ਮੇਰੇ ਨਾਂ 'ਤੇ ਹੀ ਚੱਲਦਾ ਸੀ ਤੇ ਸਾਰੇ ਫਰੀਦਕੋਟੀਏ ਉੱਥੇ ਆ ਕੇ ਠਹਿਰਦੇ ਸੀ ਅਤੇ ਕਮਰੇ ਵਿੱਚ ਹੁਣ ਕੈਨੇਡਾ ਵਸਦਾ ਮੇਰਾ ਐਮ ਏ ਦਾ ਜਮਾਤੀ ਪੱਕੇ ਤੌਰ 'ਤੇ ਵਾਰਡਨਾਂ ਦੀ ਭਾਸ਼ਾ ਵਿੱਚ ਇਲੀਗਲ ਰਹਿੰਦਾ ਸੀ। ਨਿੱਜੀ ਤੌਰ 'ਤੇ ਮੈਂ ਤਾਂ ਪਹਿਲਾਂ ਹੀ ਡਾਕਟਰ ਵਰਮਾ ਦੇ ਨਾਲ ਉਹਨਾਂ ਵਿਅਕਤੀਆਂ ਵੱਲੋਂ ਕੀਤੀ ਬਦਕਲਾਮੀ ਤੇ ਹੱਥੋਂ ਪਾਈ ਤੋਂ ਔਖਾ ਸੀ। ਫਿਰ ਉਹਨਾਂ ਫਿਰ ਉਸ ਸਮੇਂ ਕੁਝ ਸਰਗਰਮ ਵਿਦਿਆਰਥੀ ਲੀਡਰਾਂ ਨੂੰ ਆਖਿਆ ਕਿ ਅਧਿਆਪਕ ਦੀ ਇੱਜ਼ਤ ਬਹਾਲੀ ਤਾਂ ਦੋਸ਼ ਦੋਸ਼ੀਆਂ ਦੀ ਬਰਾਬਰ ਝੰਡ ਕਰਨ ਵਾਲੀ ਹੋਣੀ ਹੈ, ਜੋ ਹੋਈ। ਖੈਰ, ਇਹ ਤਾਂ ਉਹਨਾਂ ਨੂੰ ਜਿਹੜੀ ਗਲਤਫਹਿਮੀ ਹੋਈ ਵੱਡੀ ਗੱਲ ਸੀ। ਉਹ ਤਾਂ ਨਿੱਕੀ ਨਿੱਕੀ ਗੱਲ 'ਤੇ ਵੀ ਰੁੱਸ ਜਾਂਦੇ ਹਨ ਅਤੇ ਮਨ ਹੀ ਮਨ ਵਿੱਚ ਕਈ ਦਿਨ ਰੁੱਸੇ ਰਹਿੰਦੇ ਹਨ। ਮੈਂ ਇੱਕ ਵਾਰ ਹਵਾਲੇ ਵਿੱਚ ਦੋ ਸੰਪਾਦਕਾਂ ਵਜੋਂ ਉਹਨਾਂ ਦਾ ਨਾਮ ਨਾ ਦਿੱਤਾ, ਕੇਵਲ ਪਹਿਲਾ ਨਾਂ ਤੇ ਹੋਰ ਲਿਖ ਦਿੱਤੇ। ਇੰਨੀ ਗੱਲ 'ਤੇ ਰੁੱਸ ਗਏ। ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਚੱਲਦਾ ਕਿ ਉਹ ਰੁੱਸੇ ਹੋਏ ਹਨ। ਮੈਨੂੰ ਪਹਿਲਾਂ ਪਤਾ ਨਹੀਂ ਸੀ ਚੱਲਦਾ, ਪਰ ਹੁਣ ਪਤਾ ਲੱਗ ਜਾਂਦਾ। ਅਸਲ ਵਿੱਚ ਤਾਂ ਉਹ ਨਿਰੰਤਰ ਸੰਘਰਸ਼ ਵਿੱਚ ਰਹਿੰਦੇ ਨੇ, ਦੂਜਿਆਂ ਨਾਲ ਘੱਟ, ਆਪਣੇ ਆਪ ਨਾਲ ਜ਼ਿਆਦਾ। ਸਮੇਂ-ਸਮੇਂ ਉਹਨਾਂ ਸਿਰ ਭੀੜਾਂ ਵੀ ਪੈਂਦੀਆਂ ਰਹੀਆਂ। ਖਾੜਕੂਆਂ ਦਾ ਜ਼ਮਾਨਾ ਸੀ, ਲੋਕ ਆਪਣੀਆਂ ਨਿੱਜੀ ਨਿੱਜੀ ਕਿੜਾਂ ਨੂੰ ਸਿਆਸੀ ਰੰਗਤ ਦੇ ਲੈਂਦੇ। ਸਭ ਤੋਂ ਸੌਖਾ ਤਰੀਕਾ ਸੀ ਕਿਸੇ ਦਾ ਚਰਿੱਤਰ ਘਾਤ ਕਰਨਾ, ਕਿਸੇ ਨੂੰ ਮੁਖਬਰ ਕਹਿ ਦੇਣਾ, ਕਿਸੇ 'ਤੇ ਛੇੜਛਾੜ ਦਾ ਇਲਜ਼ਾਮ ਲਗਾ ਦੇਣਾ। ਪੰਜਾਬ ਦਾ ਅਧਿਆਪਕ ਵਰਗ ਵੀ ਇਸ ਤੋਂ ਮੁਕਤ ਨਹੀਂ ਸੀ। ਵਰਮਾ ਜੀ ਬਾਰੇ ਵੀ ਇੱਕ ਵਾਰ ਅਜਿਹਾ ਇਲਜ਼ਾਮ ਲੱਗਿਆ। ਨੇੜੇ ਦੇ ਜਾਣਨ ਵਾਲੇ ਜਾਣਦੇ ਹਨ ਕਿ ਉਹ ਮਿੰਨਤ ਤਰਲਾ ਤਾਂ ਕਰ ਸਕਦੇ ਹਨ, ਪਰ ਬਲੈਕਮੇਲਿੰਗ ਜਾਂ ਧੱਕਾ ਉਹਨਾਂ ਦਾ ਸੁਭਾਅ ਨਹੀਂ। ਮੈਨੂੰ ਤੇ ਚ ਮੈਨੂੰ ਤੇ ਚਰਨਜੀਤ ਨੂੰ ਵਿਭਾਗ ਦੀ ਇੱਕੋ ਇੱਕ ਲੇਡੀ ਅਧਿਆਪਕ ਮੈਡਮ ਬਰਾੜ ਨੇ ਦੱਸਿਆ ਕਿ ਵਰਮਾ ਜੀ ਨੂੰ ਖਤਰਾ ਹੈ, ਖਾੜਕੂਆਂ ਨੇ ਸੋਧਣ ਦਾ ਫੈਸਲਾ ਕਰ ਲਿਆ ਹੈ। ਉਹ ਖਾੜਕੂਆਂ ਦੇ ਸਮਰਥਨ ਦਾ ਦਾਅਵਾ ਕਰਨ ਵਾਲੇ ਅਧਿਆਪਕ ਦੇ ਬਹਿਕਾਵੇ ਵਿੱਚ ਆ ਗਏ ਨੇ। ਮਾੜੀ ਗੱਲ ਹੈ, ਉਹ ਹਥਿਆਰ ਵੀ ਯੂਨੀਵਰਸਿਟੀ ਵਿੱਚ ਲੈ ਆਏ ਨੇ। ਅਸੀਂ ਕਿਹਾ, ਮੈਡਮ ਬਚਾਓ, ਮੁੰਡੇ ਤੁਹਾਡੇ ਕਹਿਣੇ ਵਿੱਚ ਨੇ। ਤਾਂ ਉਹਨਾਂ ਆਖਿਆ, ਮੁੰਡੇ ਤਾਂ ਹੁਣ ਉਸੇ ਦੀ ਸੁਣਨਗੇ ਜਿਸ ਦੇ ਭੜਕਾਏ ਤੇ ਭਟਕਾਏ ਨੇ। ਉਹਨਾਂ ਸਾਨੂੰ ਆਖਿਆ, ਤੁਸੀਂ ਉਸ ਅਧਿਆਪਕ ਪਾਸ ਜਾਓ। ਅਸੀਂ ਆਖਿਆ ਕਿ ਉਹ ਸਾਡੇ ਤੋਂ ਕਿੱਥੇ ਸਮਝਣ ਵਾਲਾ। ਤਾਂ ਮੈਡਮ ਨੇ ਆਖਿਆ, ਸਮਝਾਉਣ ਦੀ ਲੋੜ ਨਹੀਂ, ਹੁਣ ਤਾਂ ਡਰਾਉਣਾ ਪੈਣਾ। ਤੁਸੀਂ ਉਸ ਨੂੰ ਜਾ ਕੇ ਆਖੋ ਕਿ ਯੂਨੀਵਰਸਿਟੀ ਵਿੱਚ ਪਹਿਲਾਂ ਹੀ ਕਤਲ ਹੋ ਚੁੱਕਿਆ, ਹੁਣ ਤਾਂ ਪੁਲਿਸ ਸਿੱਧਾ ਤੁਹਾਨੂੰ ਹੀ ਫੜਨਾ, ਮੁੰਡੇ ਤਾਂ ਭੱਜ ਜਾਣਗੇ। ਮੈਨੂੰ ਨਹੀਂ ਸੀ ਪਤਾ ਕਿ ਵਰਮਾ ਜੀ ਦੀ ਕੋਈ ਪੇਸ਼ਬੰਦੀ ਚੱਲੀ ਜਾਂ ਮੈਡਮ ਨੇ ਕੋਈ ਜੁਗਤ ਲੜਾਈ, ਪਰ ਉਹ ਹੋਣੀ ਟਲ ਗਈ। ਯੂਨੀਵਰਸਿਟੀਆਂ ਵਿੱਚ ਸਿਆਸਤ ਖੂਬ ਚੱਲਦੀ ਹੈ। ਵਰਮਾ ਜੀ ਦੇ ਦੋਸਤ ਹੀ ਅਸਲ ਪ੍ਰੋਫੈਸ਼ਨਲੀ ਜੈਲਸੀ ਕਰਕੇ ਵਾਈਸ ਚਾਂਸਲਰ ਕੋਲ ਪੁੱਠੀਆਂ ਸਿੱਧੀਆਂ ਕਰ ਦਿੰਦੇ ਸਨ। ਵੀ ਸੀ ਪੁਆਰ ਤੇ ਬੋਪਾਰਾਏ ਦੇ ਆਲੇ ਦੁਆਲੇ ਕੁਝ ਐਸੀ ਚੌਕੜੀ ਸੀ ਜੋ ਵਰਮਾ ਜੀ ਨੂੰ ਤੰਗ ਕਰਦੀ ਸੀ।
ਵਰਮਾ ਜੀ ਹਰ ਇੱਕ ਨਾਲ ਬਣਾ ਕੇ ਰੱਖਦੇ ਸਨ। ਕਦੇ ਵੀ ਕਿਸੇ ਵੀਸੀ ਖਿਲਾਫ ਧਰਨੇ 'ਤੇ ਨਹੀਂ ਬੈਠੇ ਤੇ ਨਾ ਹੀ ਕਦੇ ਸ਼ਿਕਾਇਤ ਕੀਤੀ। ਇੱਥੋਂ ਤੱਕ ਕਿ ਇੱਕ ਦੁਸ਼ਮਣ ਵੀਸੀ ਦੀ ਫੋਟੋ ਉਹਨਾਂ ਨੇ ਆਪਣੇ ਟੇਬਲ ਦੇ ਉੱਪਰਲੇ ਸ਼ੀਸ਼ੇ ਹੇਠ ਰੱਖੀ ਹੋਈ ਸੀ। ਘਰੇ ਪੁਲਸੀਆਂ ਵਾਂਗ ਛਾਪਾ ਮਾਰਨ ਵਾਲੇ ਤਾਨਾਸ਼ਾਹ ਵਾਈਸ ਚਾਂਸਲਰ ਨੂੰ ਵੀ ਵੀਸੀ ਸਾਹਿਬ ਵੀਸੀ ਸਾਹਿਬ ਕਰਦੇ ਰਹਿੰਦੇ ਸਨ। ਇਸ ਹਲੀਮੀ ਦਾ ਕਾਰਨ ਤਾਂ ਉਹ ਜਾਣਦੇ ਹੋਣਗੇ, ਪਰ ਵਿਰੋਧੀ ਇਸ ਨੂੰ ਸਿਆਸਤ ਵਜੋਂ ਦੇਖਦੇ ਸਨ ਕਿ ਜਦੋਂ ਕਿ ਪੱਖੀ ਇਸ ਨੂੰ ਕਮਜ਼ੋਰੀ ਮੰਨਦੇ ਸਨ। ਉਹਨਾਂ ਅੰਦਰ ਇੱਕ ਮਨੋਂ ਗੁੰਝਲ ਹੈ ਕਿ ਉਹਨਾਂ ਨਾਲ ਹਿੰਦੂ ਹੋਣ ਕਰਕੇ ਪੰਜਾਬੀ ਅਕਾਦਮਿਕ ਜਗਤ ਵਿੱਚ ਧੱਕਾ ਹੁੰਦਾ। ਵੈਸੇ ਸਾਰੇ ਸਮਾਜਾਂ ਵਿੱਚ ਹੀ ਪ੍ਰੋਫੈਸ਼ਨਲ ਲੋਕਾਂ ਦਰਮਿਆਨ ਆਪਸੀ ਜੈਲਸੀ ਹੁੰਦੀ ਹੈ ਤੇ ਇੱਕ ਦੂਜੇ ਦੀਆਂ ਲੱਚਾਂ ਲੱਤਾਂ ਖਿੱਚੀਆਂ ਹੀ ਨਹੀਂ ਜਾਂਦੀਆਂ, ਵੱਢੀਆਂ ਵੀ ਜਾਂਦੀਆਂ ਨੇ। ਮੇਰੇ ਵਰਗੇ ਬੰਦੇ ਜੋ ਪੰਜਾਬ ਦੇ ਬਹੁਤ ਗਿਣਤੀ ਬਹੁ ਗਿਣਤੀ ਧਰਮ ਅਤੇ ਤਾਕਤਵਰ ਸਮਝੀ ਜਾਂਦੀ ਜੱਟ ਜਾਤ ਨਾਲ ਸੰਬੰਧ ਰੱਖਦੇ ਹੋਣ, ਸ਼ਾਇਦ ਉਹਨਾਂ ਦੀ ਉਸ ਪੀੜਾ ਨੂੰ ਠੀਕ ਢੰਗ ਨਾਲ ਨਹੀਂ ਸਮਝ ਸਕਦੇ, ਪਰ ਜਿਹੋ ਜਿਹੇ ਧੱਕੇ ਦੀਆਂ ਉਹ ਗੱਲਾਂ ਸੁਣਾਉਂਦੇ ਹਨ, ਅਜਿਹੇ ਧੱਕੇ ਤਾਂ ਅਕਾਦਮਿਕ ਜਗਤ ਵਿੱਚ ਸਾਰੇ ਹੀ ਸਾਰਿਆਂ ਨਾਲ ਕਰਨ ਦਾ ਯਤਨ ਕਰਦੇ ਹਨ। ਮੈਨੂੰ ਇੱਕ ਦਲਿਤ ਹੈੱਡ ਨੇ ਯੂ ਜੀ ਸੀ ਦੀ ਫੈਲੋਸ਼ਿਪ ਪਾਸ ਹੋਣ ਦੇ ਬਾਵਜੂਦ ਪੰਜਾਬੀ ਵਿਭਾਗ ਵਿੱਚ ਜੁਆਇਨ ਨਹੀਂ ਕਰਨ ਦਿੱਤਾ। ਉਸ ਘਟਨਾ ਦੇ ਵਰਮਾ ਜੀ ਗਵਾਹ ਹਨ ਅਤੇ ਉਹਨਾਂ ਨੇ ਮੇਰੀ ਯਥਾ ਸੰਭਵ ਮਦਦ ਵੀ ਕੀਤੀ, ਪਰ ਇਸ ਦਾ ਅਰਥ ਇਹ ਨਹੀਂ ਕਿ ਮੇਰੇ ਨਾਲ ਜੱਟ ਹੋਣ ਕਰਕੇ ਧੱਕਾ ਹੋ ਰਿਹਾ ਸੀ। ਇਹ ਸਭ ਭਾਈ ਸਿਆਸਤ ਸੀ। ਦੂਜੇ ਪਾਸੇ ਉਹਨਾਂ ਦੇ ਵਿਰੋਧੀ ਇਹ ਸਮਝਦੇ ਰਹੇ ਕਿ ਹਿੰਦੂ ਹੋਣ ਕਰਕੇ ਇਹਨਾਂ ਦੀ ਚਾ ਚਾਂਸਲਰ ਤੱਕ ਹਮੇਸ਼ਾ ਸੁਣਵਾਈ ਰਹਿੰਦੀ ਹੈ, ਇਹ ਕੇਂਦਰ ਤੋਂ ਸਿਫਾਰਸ਼ਾਂ ਲਿਆਉਂਦਾ ਰਹਿੰਦਾ ਹੈ, ਕਾਂਗਰਸ ਇਸ ਦੀ ਮਦਦ ਮਦਦ ਕਰਦੀ ਹੈ, ਭਾਰਤੀ ਜਨਤਾ ਪਾਰਟੀ ਇਸ ਦੀ ਪਿੱਠ 'ਤੇ ਹੈ। ਪਰ ਮੈਨੂੰ ਪਤਾ ਹੈ ਕਿ ਉਸ ਨਾਲ ਨਾ ਹਿੰਦੂ ਹੋਣ ਕਰਕੇ ਧੱਕਾ ਹੁੰਦਾ ਹੈ ਅਤੇ ਨਾ ਹੀ ਨਾ ਹਿੰਦੂ ਹੋਣ ਕਰਕੇ ਕੋਈ ਮਦਦ ਕਰਦਾ ਹੈ। ਉਹ ਸਾਰੀ ਲੜਾਈ ਆਪਣੇ ਆਪ ਨੰਗੇ ਧਿਰ ਧੜ ਲੜਦਾ ਹੈ। ਉਹਨਾਂ ਦੀ ਯਾਦ ਸ਼ਕਤੀ ਕਮਾਲ ਹੈ। ਉਹ ਲੇਖਕਾਂ ਦੇ ਨਾਂ, ਉਹਨਾਂ ਦੀਆਂ ਜਨਮ ਮਿਤੀਆਂ, ਕਿਤਾਬਾਂ ਦੇ ਪ੍ਰਕਾਸ਼ਨ ਉਸੇ ਤਰ੍ਹਾਂ ਯਾਦ ਰੱਖਦੇ ਹਨ ਜਿਵੇਂ ਬੱਸ ਅੱਡਿਆਂ ਦੇ ਹਾਕਰ ਵੱਖ-ਵੱਖ ਰੂਟਾਂ 'ਤੇ ਆਉਂਦੇ ਪਿੰਡਾਂ ਦੇ ਨਾਮ ਯਾਦ ਰੱਖਦੇ ਹੁੰਦੇ। ਉਹਨਾਂ ਨੂੰ ਸੈਂਕੜੇ ਸ਼ੇਅਰ, ਕਵਿਤਾਵਾਂ ਜ਼ੁਬਾਨੀ ਯਾਦ ਨੇ, ਜਿਨ੍ਹਾਂ ਦੀ ਉਹ ਗਾਹੇ ਬਗਾਹੇ ਸਟੇਜ 'ਤੇ ਵਰਤੋਂ ਕਰਦੇ ਰਹਿੰਦੇ ਹਨ। ਹੋਰ ਤਾਂ ਹੋਰ, ਉਹਨਾਂ ਨੂੰ ਹਰ ਕਲਾਸ ਨਵੀਂ ਕਲਾਸ ਦੇ ਮੁੰਡੇ ਕੁੜੀਆਂ ਦੇ ਨਾਂ ਪਹਿਲੇ ਦਿਨ ਹੀ ਯਾਦ ਹੋ ਜਾਂਦੇ ਹਨ ਅਤੇ ਸਾਡੇ ਵਰਗੇ ਮਾਤੜ ਰਸਮ ਵਜੋਂ ਪਹਿਲੇ ਦਿਨ ਨਾਂ ਤਾਂ ਪੁੱਛ ਲੈਂਦੇ ਹਨ, ਪਰ ਜੇ ਕੋਈ ਬੱਚਾ ਸਾਹਮਣੇ ਆ ਜਾਵੇ ਤਾਂ ਛੁਪਦੇ ਫਿਰਦੇ ਹਨ, ਕਿਤੇ ਬੱਚਾ ਆਪਣਾ ਨਾਂ ਹੀ ਨਾ ਪੁੱਛ ਲਵੇ। ਉਹਨਾਂ ਦੇ ਆਪਣੇ ਕਹਿਣ ਅਨੁਸਾਰ ਉਹਨਾਂ ਦੀ ਯਾਦ ਸ਼ਕਤੀ ਉਹਨਾਂ ਨੂੰ ਤੰਗ ਵੀ ਕਰਦੀ ਹੈ, ਕਿਉਂਕਿ ਕੌੜੀਆਂ ਯਾਦਾਂ ਵੀ ਨਾਲ ਰਹਿੰਦੀਆਂ ਨੇ। ਉਹਨਾਂ ਦਾ ਸੁਭਾਅ ਆਪਣੇ ਬਾਕੀ ਟੱਬਰ ਤੋਂ ਵੱਖਰਾ ਹੈ। ਉਹ ਹੱਦੋਂ ਵੱਧ ਸਬਮਿਸਿਵ, ਝੁਕ ਜਾਣ ਵਾਲੇ, ਗੁੱਸਾ ਅੰਦਰੋਂ ਅੰਦਰ ਹੀ ਪੀ ਜਾਣ ਵਾਲੇ, ਸੈਰ ਸਪਾਟੇ ਅਤੇ ਬ੍ਰਾਂਡਾਂ ਦੇ ਮਾਮਲੇ ਵਿੱਚ ਪਿੱਛੇ ਰਹਿਣ ਵਾਲੇ। ਉਸ ਦੇ ਉਲਟ ਸਾਡੀ ਭੈਣ ਪੰਮੀ ਧਾਕੜ ਛੋਰੀ, ਆਪਣੀ ਜਿੱਦ 'ਤੇ ਅੜ ਜਾਣ ਵਾਲੀ, ਆਪਣੀਆਂ ਸ਼ਰਤਾਂ 'ਤੇ ਜ਼ਿੰਦਗੀ ਜਿਉਣ ਵਾਲੀ, ਮਰਜ਼ੀ ਦੀਆਂ ਥਾਵਾਂ 'ਤੇ ਘੁੰਮਣ ਦੀ ਸ਼ੌਕੀਨ, ਅੱਗੋਂ ਬੱਚੇ ਬ੍ਰਾਂਡ ਲਵਰ ਹੀ ਨਹੀਂ, ਸਗੋਂ ਬ੍ਰਾਂਡ ਅੰਬੈਸਡਰ, ਮਹਿੰਗੀਆਂ ਗੱਡੀਆਂ ਦੇ ਸ਼ੌਕੀਨ, ਜਿਵੇਂ Pajero, Range Rover, Audi, G wagon ਵਗੈਰਾ ਰੱਖਣ ਵਾਲੇ। ਇੱਥੋਂ ਤੱਕ ਕਿ ਬੁਲਟ ਦੇ ਪਟਾਕੇ ਪਾਉਣੋਂ ਤੋਂ ਪਾਉਣੇ ਤਾਂ ਪਰੂ ਅਜੇ ਵੀ ਨਹੀਂ ਟਲਦਾ, ਭਾਵੇਂ ਵੀਡੀਓ ਵਾਇਰਲ ਹੋਣ 'ਤੇ ਚਲਾਨ ਕੱਟਿਆ ਜਾਵੇ। ਸੈਮੀਨਾਰਾਂ, ਕਾਨਫਰੰਸਾਂ, ਪ੍ਰੋਗਰਾਮਾਂ ਦੇ ਸਿਲਸਿਲਿਆਂ ਵਿੱਚ ਚੱਲਦਿਆਂ ਵਰਮਾ ਜੀ ਦੇਸ਼ ਵਿਦੇਸ਼ ਤੋਂ ਇਲਾਵਾ ਹਜ਼ਾਰਾਂ ਵਾਰ ਦਿੱਲੀ, ਮੁੰਬਈ ਗਏ ਹੋਣਗੇ। ਮੈਨੂੰ ਸ਼ੱਕ ਹੈ ਕਿ ਲਾਲ ਕਿਲ੍ਹੇ ਦਾ ਮਸ਼ਹੂਰ ਕਵੀ ਦਰਬਾਰ ਉਹਨਾਂ ਨੇ ਦਰਜਨਾਂ ਵਾਰ ਕੀਤਾ, ਪਰ ਕਿਲ੍ਹੇ ਨੂੰ ਅੰਦਰ ਵੜ ਕੇ ਸੈਲਾਨੀਆਂ ਵਜੋਂ ਸ਼ਾਇਦ ਹੀ ਦੇਖਿਆ ਹੋਵੇ। ਉਹਨਾਂ ਸ਼ਾਇਦ ਹੀ ਕਦੇ ਬੰਬਈ ਜਾਂ ਗੋਆ ਦੀਆਂ ਬੀਚਾਂ ਘੁੰਮੀਆਂ ਹੋਣ। ਅਸਲ ਵਿੱਚ ਉਹ ਕੰਮ ਨਾਲ ਮਤਲਬ ਰੱਖਦੇ ਹਨ। ਉਹ ਦਾਰੂ ਮਾਸ ਨਹੀਂ ਪੀਂਦੇ ਖਾਂਦੇ, ਬਾਕੀ ਅਲਮ ਗਲਮ ਜੋ ਵੀ ਮਿਲੇ ਸਭ ਛਕਦੇ ਹਨ। ਪਰ ਕਦੇ ਉਹਨਾਂ ਨੇ ਖਾਣ ਖਾਤਰ ਕੁਝ ਚਾਅ ਨਾਲ ਬਣਾਇਆ, ਮੰਗਵਾਇਆ ਜਾਂ ਖਾਇਆ ਹੋਵੇ, ਇਹ ਸੰਭਵ ਨਹੀਂ। ਉਹ ਕੇਵਲ ਭੁੱਖ ਮਾਰਨ ਲਈ ਖਾਂਦੇ ਹਨ। ਚਾਹ ਉਹਨਾਂ ਦੀ ਮਨਪਸੰਦ ਚੀਜ਼ ਹੈ। ਮੈਂ ਆਮ ਕਰਕੇ ਚਾਹ ਨੂੰ ਨਾ ਕਰਦਾ। ਕਈ ਵਾਰ ਮੈਂ ਬਾਕੀ ਲੋਕਾਂ ਵਿੱਚ ਬੈਠਿਆਂ ਵਰਤਾਵੇ ਨੂੰ ਕੱਪ ਰੱਖਣ ਤੋਂ ਮਨ੍ਹਾ ਕਰਦਾ ਤਾਂ ਉਹ ਹੱਥ ਘੁੱਟ ਕੇ ਆਖਦੇ ਹਨ, ਰਖਵਾ ਲੈ, ਮੈਂ ਤੇਰੇ ਵਾਲਾ ਵੀ ਪੀ ਲੂੰ। ਉਹਨਾਂ ਦੇ ਖਾਣ ਪੀਣ ਬਾਰੇ ਆਪਣੇ ਫੰਡੇ ਹਨ। ਤੇਲੀਆ ਮਿੱਠਾ ਸਭ ਕੁਝ ਖਾ ਲੈਂਦੇ ਹਨ, ਪਰ ਬਾਅਦ ਵਿੱਚ ਚਾਹ ਜ਼ਰੂਰ ਪੀਂਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਉਂ ਗਲਾ ਸਾਫ਼ ਤੇ ਸਭ ਕੁਝ ਹਜ਼ਮ ਹੋ ਜਾਂਦਾ ਹੈ। ਉਹ ਕੱਚੀਆਂ ਚੀਜ਼ਾਂ ਦੇ ਮੁਕਾਬਲੇ ਪੱਕੀਆਂ ਚੀਜ਼ਾਂ ਪਸੰਦ ਕਰਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਇੰਜ ਸਾਰੇ ਬੈਕਟੀਰੀਆ ਮਰ ਜਾਂਦੇ ਹਨ। ਘਰੋਂ ਬਾਹਰ ਪਾਣੀ ਦੀ ਥਾਂ ਕੋਲਡ ਡਰਿੰਕ ਪੀ ਲੈਂਦੇ ਹਨ। ਕਹਿੰਦੇ ਹਨ ਪਾਣੀ ਦਾ ਪਾਣੀ, ਵੈਸੇ ਗੈਸ ਬਾਹਰ ਦਾ ਖਾਧਾ ਪੀਤਾ ਹਜ਼ਮ ਕਰ ਦਿੰਦੀ ਹੈ। ਸੁੱਖ ਨਾਲ ਬਿਮਾਰੀ ਕੋਈ ਨਹੀਂ, ਥੋੜ੍ਹਾ ਜਿਹਾ ਬਲੱਡ ਪ੍ਰੈਸ਼ਰ ਵੱਧ ਹੈ, ਜਿਹੜੀ ਕਿ ਪਰਿਵਾਰਕ ਬਿਮਾਰੀ ਹੈ। ਕਈ ਸਾਲਾਂ ਤੋਂ ਇੱਕ ਗੋਲੀ ਬ੍ਰੇਕਫਾਸਟ ਨਾਲ ਖਾਂਦੇ ਹਨ। ਬਾਕੀ ਇੱਕ ਵਾਰ ਆਪਣੇ ਯਾਰ ਗੁਰਦਾਸ ਮਾਨ ਦੇ ਪ੍ਰੋਗਰਾਮ ਵਿੱਚ ਉਹਨਾਂ ਦੇ ਗੀਤ ਉਮਰਾਂ 'ਚ ਕੀ ਰੱਖਿਆ 'ਤੇ ਅਮਲ ਕਰਦਿਆਂ ਪੌੜੀਆਂ ਰਾਹੀਂ ਸਟੇਜ 'ਤੇ ਚੜ੍ਹਨ ਦੀ ਥਾਂ ਸਿੱਧੇ ਚੜ੍ਹਦਿਆਂ ਗੋਡਾ ਲਚਕਾ ਲਿਆ। ਥੋੜ੍ਹੀ ਦੇਰ ਢੀਚਕ ਮਾਰਦੇ ਰਹੇ, ਆਖਰ ਗੋਡਾ ਬਦਲਾ ਲਿਆ। ਉਹਨਾਂ ਦੇ ਦੱਸਣ ਅਨੁਸਾਰ ਸੋਨੇ ਦੇ ਗੋਡੇ ਪਵਾ ਲਏ। ਮੈਨੂੰ ਨਹੀਂ ਸੀ ਪਤਾ ਇਹ ਗੋਲਡ, ਪਲੈਟੀਨਮ, ਸਿਲਵਰ ਲੋਕਾਂ ਨੂੰ ਠੱਗਣ ਲਈ ਨਾਂ ਰੱਖੇ ਹਨ ਜਾਂ ਸੱਚੀ ਮੁੱਚੀ ਸੋਨੇ ਦਾ ਕੁਛ ਪਾਉਂਦੇ ਹਨ। ਅਸੀਂ ਜਾਣਦੇ ਹਾਂ ਕਿ ਦੰਦਾਂ ਦੇ ਪੋਪਲੇ ਵਿੱਚ ਤਾਂ ਸੋਨਾ ਹੁੰਦਾ ਹੀ ਸੀ। ਖੈਰ, ਜਿੰਨੇ ਪੈਸਿਆਂ ਵਿੱਚ ਅੱਜ ਕੱਲ੍ਹ ਗੋਡੇ ਬਦਲੇ ਜਾਂਦੇ ਹਨ, ਲਗਭਗ ਚਾਰ ਪੰਜ ਲੱਖ, ਇਸ ਦਾ ਅੱਧਾ ਭਾਅ ਸੋਨਾ ਬਣਦਾ ਹੈ। ਹੁਣ ਪਹਿਲਾਂ ਵਾਂਗ ਹੀ ਦੌੜਨ ਭੱਜਣ ਲੱਗ ਪਏ ਹਨ। ਵੈਸੇ ਅੱਜ ਕੱਲ੍ਹ ਉਹਨਾਂ ਨੇ ਗੈਟਅਪ ਚੇਂਜ ਕਰ ਲਈ ਹੈ, ਸ਼ੇਵ ਕਰਨੀ ਛੱਡ ਦਿੱਤੀ ਹੈ, ਦਾੜ੍ਹੀ ਚਿੱਟੀ ਕੱਢ ਲਈ ਹੈ, ਸਿਰ ਦੇ ਵਾਲ ਪਹਿਲਾਂ ਵਾਂਗ ਹੀ ਰੰਗਦੇ ਹਨ। ਪਹਿਲਾਂ ਜਿੱਥੇ ਅਣਜਾਣ ਬੰਦੇ ਲਈ ਬੈਂਕ ਦੇ ਕਲਰਕ ਲੱਗਦੇ ਸਨ, ਪਰ ਹੁਣ ਵਾਲਾ ਰੂਪ ਕਲਾ ਨਾਲ ਜੁੜੇ ਮਹਾਰਥੀ ਲੱਗਦੇ ਹਨ, ਜਿਵੇਂ ਫਿਲਮਾਂ ਦੇ ਡਾਇਰੈਕਟਰ ਹੁੰਦੇ ਹਨ, ਜਿਵੇਂ ਪੇਂਟਰ ਹੁੰਦੇ ਹਨ, ਜਿਵੇਂ ਜੇ ਐਨ ਯੂ ਦੇ ਅੱਠ ਬੈਂਡ ਦੇ ਸ਼ਕਤੀਸ਼ਾਲੀ ਬੁੱਧੀਜੀਵੀ ਹੁੰਦੇ ਹਨ।
ਉਹਨਾਂ ਦੀ ਜ਼ੁਬਾਨ 'ਤੇ ਸਰਸਵਤੀ ਵਾਸ ਕਰਦੀ ਹੈ। ਪੰਜਾਬੀ, ਹਿੰਦੀ, ਅੰਗਰੇਜ਼ੀ ਅਤੇ ਉਰਦੂ ਮਿਸ ਵਾਲੀ ਹਿੰਦੁਸਤਾਨੀ ਤੋਂ ਇਲਾਵਾ ਉਹ ਪਟਿਆਲੇ ਦੀ ਪੁਆਧੀ ਉਪਬੋਲੀ ਵੀ ਮੁਹਾਰਤ ਨਾਲ ਬੋਲ ਲੈਂਦੇ ਹਨ। ਉਹਨਾਂ ਦੇ ਸੁਨਾਮੀ, ਸਮਾਣਵੀ ਤੇ ਪਟਿਆਲਵੀ ਹੋਣ ਕਰਕੇ ਪੁਆਧੀ ਮਾਂ ਬੋਲੀ ਹੈ। ਵੈਸੇ ਅੰਗਰੇਜ਼ੀ, ਹਿੰਦੀ, ਪੰਜਾਬੀ ਦੀ ਐਮ ਏ ਹਨ ਤੇ ਕਈ ਸਾਲਾਂ ਤੋਂ ਉਰਦੂ ਐਮ ਏ ਦੀ ਤਿਆਰੀ ਕਰ ਰਹੇ ਹਨ। ਪਹਿਲਾਂ ਉਹ ਤੇਜ਼-ਤੇਜ਼ ਤੁਰਦੇ ਸੀ, ਹੁਣ ਵੀ ਤੇਜ਼ ਤੁਰਨ ਦੀ ਕੋਸ਼ਿਸ਼ ਵਿੱਚ ਹਨ। ਸਮੇਂ ਦੇ ਪਾਬੰਦ, ਪ੍ਰਬੰਧ ਵਿੱਚ ਖਾਸ ਕਰਕੇ ਸਾਹਿਤਕ ਸੱਭਿਆਚਾਰਕ ਸਮਾਗਮਾਂ ਦੇ ਪ੍ਰਬੰਧ ਵਿੱਚ ਪ੍ਰਵੀਨ ਹਨ। ਕਾਰਡ ਬਣਾਉਣੇ, ਬੈਨਰ ਲਿਖਣੇ, ਮਿੰਟ ਟੂ ਮਿੰਟ ਪ੍ਰੋਗਰਾਮ ਬਣਾਉਣੇ ਉਹਨਾਂ ਦੇ ਖੱਬੇ ਨਹੀਂ ਸੱਜੇ ਹੱਥ ਦਾ ਕੰਮ ਹੈ, ਕਿਉਂਕਿ ਉਹ ਸੱਜੇ ਹੱਥ ਨਾਲ ਲਿਖਦੇ ਹਨ। ਇਹ ਕੰਮ ਕਰਨ ਲਈ ਉਹਨਾਂ ਨੂੰ ਓਨਾ ਹੀ ਸਮਾਂ ਲੱਗਦਾ ਹੈ ਜਿੰਨਾ ਸਮਾਂ ਲਿਖਣ ਵਿੱਚ ਲੱਗਦਾ ਹੈ। ਉਹ ਸੋਚਦੇ ਤੇ ਲਿਖਦੇ ਇੱਕੋ ਸਪੀਡ ਨਾਲ ਹਨ। ਉਹ ਵਾਹ ਲੱਗਦੀ ਸਿਆਸੀ ਸਰਗਰਮੀਆਂ ਤੋਂ ਆਪਣੇ ਆਪ ਨੂੰ ਦੂਰ ਰੱਖਦੇ ਹਨ, ਭਾਵੇਂ ਉਹਨਾਂ ਨੇ ਇੱਕ ਵਾਰ ਪੂਟਾ ਦੀ ਚੋਣ ਵੀ ਲੜੀ ਹੈ। ਉਹ ਸੁਭਾਅ ਪੱਖੋਂ ਗਾਂਧੀਵਾਦੀ ਹਨ, ਅਹਿੰਸਾ ਵਿੱਚ ਪੂਰਨ ਵਿਸ਼ਵਾਸ, ਪਰ ਭਗਤ ਸਿੰਘ ਉੱਪਰ ਉਹਨਾਂ ਨੇ ਨਾਟਕ ਵੀ ਲਿਖੇ ਹਨ। ਅਸਲ ਵਿੱਚ ਉਹ ਨਾ ਕਾਂਗਰਸੀਆਂ, ਨਾ ਅਕਾਲੀ, ਨਾ ਭਾਜਪਾਈ, ਨਾ ਕਮਿਊਨਿਸਟ, ਪਰ ਉਹਨਾਂ ਦੀ ਕਮਿਊਨਿਸਟਾਂ ਦੇ ਸੱਭਿਆਚਾਰਕ ਫਰੰਟ ਨਾਲ ਹਮੇਸ਼ਾ ਬਣਦੀ ਰਹੀ, ਕਿਉਂਕਿ ਪੰਜਾਬ ਵਿੱਚ ਸੱਭਿਆਚਾਰਕ ਫਰੰਟ 'ਤੇ ਕਦੇ ਅਕਾਲੀਆਂ ਤੇ ਭਾਜਪਾ ਨੇ ਆਪਣੀਆਂ ਧਾਰਮਿਕ ਕੱਟਨਾ ਕੱਟੜਤਾਵਾਂ ਕਰਕੇ ਕੋਈ ਕੰਮ ਨਹੀਂ ਕੀਤਾ, ਬਸ ਧਾਰਮਿਕ ਸਮਾਗਮ ਤੇ ਸ਼ਤਾਬਦੀਆਂ ਹੀ ਮਨਾਉਂਦੇ ਰਹੇ। ਇਸ ਲਈ ਗੁਰਸ਼ਰਨ ਸਿੰਘ ਨਾਲ ਕੰਮ ਕਰਦੇ ਰਹੇ। ਵਿਚਾਰਧਾਰਕ ਤੌਰ 'ਤੇ ਉਹ ਕਾਂਗਰਸੀ ਜਾਪਦੇ ਹਨ, ਪਰ ਜਦੋਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹਨ ਤਾਂ ਕਦੇ ਸਿੱਖ ਵਿਰਸੇ ਦੀ ਬਾਤ ਪਾਉਂਦੇ ਹਨ ਤਾਂ ਅਕਾਲੀ ਲੱਗਦੇ ਹਨ। ਕਦੇ ਕਦੇ ਹਾਸੇ ਹਾਸੇ ਵਿੱਚ ਸੰਸਕ੍ਰਿਤ ਦੇ ਸ਼ਬਦਾਂ ਵਾਲੀ ਹਿੰਦੀ ਵਿੱਚ ਰਾਮ ਕਥਾ ਵੀ ਕਹਿ ਦਿੰਦੇ ਤਾਂ ਭਾਜਪਾਈ ਲੱਗਦੇ। ਵੈਸੇ ਛੋਟੇ ਹੁੰਦਿਆਂ ਨੇ ਉਹਨਾਂ ਰਾਮਲੀਲਾ ਦੀ ਸਟੇਜ ਵੀ ਕਰਦੇ ਰਹੇ ਹਨ। ਉਹ ਇੱਕ ਸਾਹਿਤਕਾਰ, ਵਿਸ਼ੇਸ਼ ਕਰਕੇ ਨਾਟਕਕਾਰ ਅਤੇ ਕਵੀ ਵਜੋਂ ਜਾਣੇ ਜਾਣਾ ਚਾਹੁੰਦੇ ਹਨ ਜਾਂ ਵੱਧ ਤੋਂ ਵੱਧ ਹਰਮਨ ਪਿਆਰੇ ਅਧਿਆਪਕ ਵਜੋਂ, ਪਰ ਉਹਨਾਂ ਦੀ ਮੁੱਖ ਪਹਿਚਾਣ ਮੰਚ ਸੰਚਾਲਕ ਦੀ ਬਣੀ ਹੋਈ ਹੈ। ਬਿਨਾਂ ਸ਼ੱਕ ਇਸ ਖੇਤਰ ਵਿੱਚ ਉਹਨਾਂ ਦਾ ਸਾਰੇ ਪੰਜਾਬ ਤੱਕ ਹੀ ਪੰਜਾਬੀ ਜਗਤ ਵਿੱਚ ਵੀ ਕੋਈ ਸਾਨੀ ਨਹੀਂ। ਨਿਰਮਲ ਜੌੜਾ, ਸਤਿੰਦਰ ਸੱਤੀ, ਆਸ਼ਾ ਸ਼ਰਮਾ, ਐਸ ਡੀ ਸ਼ਰਮਾ ਵਰਗੇ ਕੁਝ ਨਾਮ ਹੋਰ, ਪਰ ਉਹਨਾਂ ਦਾ ਖੇਤਰ ਸੀਮਤ ਹੈ। ਕਿਸੇ ਦੀ ਟੈਲੀਵਿਜ਼ਨ, ਸਟੇਜ, ਰੇਡੀਓ, ਅਕਾਦਮਿਕ ਵਿੱਚ ਇੰਨੀ ਮੁਹਾਰਤ ਨਹੀਂ। ਵਰਮਾ ਜੀ ਤਾਂ ਸੱਭਿਆਚਾਰਕ ਪ੍ਰੋਗਰਾਮਾਂ ਤੋਂ ਲੈ ਕੇ ਫੌਜੀਆਂ ਦੀ ਸਾਲਾਨਾ ਪਰੇਡ ਤੱਕ, ਪ੍ਰਿੰਸ ਚਾਰਲਸ ਚਾਰਲਸ ਦੇ ਪ੍ਰੋਗਰਾਮ ਤੋਂ ਲੈ ਕੇ ਟੀ ਵੀ ਸ਼ੋਅ ਤੱਕ ਸਭ ਕੁਛ ਇੱਕੋ ਜਿਹੀ ਮੁਹਾਰਤ ਨਾਲ ਕਰ ਲੈਂਦੇ ਹਨ। ਅਕਾਦਮਿਕ, ਸਾਹਿਤਕ ਅਤੇ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਤਾਂ ਉਹਨਾਂ ਦੀ ਮੁਹਾਰਤ ਵੇਖਣ ਯੋਗ ਹੁੰਦੀ ਹੈ। ਕਈ ਵਾਰ ਤੁਹਾਡਾ ਜੀਅ ਕਰਦਾ ਕਿ ਉਹਨਾਂ ਦੇ ਬੋਲੇ ਵਾਕਾਂ ਉੱਤੇ ਕਵੀ ਦਰਬਾਰਾਂ ਵਾਂਗ ਦਾਦ ਦੇਣ ਨੂੰ ਜੀਅ ਕਰ ਆਉਂਦਾ। ਪਟਿਆਲੇ ਦੇ ਪੱਕੇ ਸਰੋਤੇ ਕਈ ਵਾਰ ਕੁਝ ਦੁਹਰਾਓ ਤੇ ਅਕੇਵਾਂ ਮਹਿਸੂਸ ਕਰਦੇ ਹਨ, ਪਰ ਬਾਕੀ ਸ਼ਹਿਰਾਂ ਦੇ ਦਰਸ਼ਕ ਸਰੋਤੇ ਤਾਂ ਕੀਲੇ ਜਾਂਦੇ ਹਨ। ਵਰਮਾ ਜੀ ਗਿਲਾ ਕਰਦੇ ਹਨ ਕਿ ਪੰਜਾਬੀ ਵਿੱਚ ਇਸ ਕਲਾ ਦੀ ਕਦਰ ਨਹੀਂ ਹੈ। ਪਰਚਾ ਲੇਖਕਾਂ, ਕਵੀਆਂ, ਗਾਇਕਾਂ ਦੇ ਮੁਕਾਬਲੇ ਮੰਚ ਸੰਚਾਲਕ ਨੂੰ ਨਿਗੂਣੀ ਫੀਸ ਦਿੱਤੀ ਜਾਂਦੀ ਹੈ ਤੇ ਕਈ ਵਾਰ ਤਾਂ ਦਿੱਤੀ ਨਹੀਂ ਜਾਂਦੀ। ਉਹ ਮੈਨੂੰ ਕਹਿੰਦੇ ਹਨ ਕਿ ਪਤਾ ਨਹੀਂ ਲੋਕ ਆਪਣੀਆਂ ਗੱਲਾਂ ਵਿੱਚ ਸਟੇਜ ਸਕੱਤਰੀ ਦੀ ਬੜੀ ਫੜ ਮਾਰਦੇ ਹਨ ਕਿ ਸਟੇਜ ਮੇਰੇ ਕੋਲ ਸੀ, ਮੈਂ ਹਜ਼ਾਰਾਂ ਮੰਚਾਂ ਦਾ ਸੰਚਾਲਨ ਕਰ ਚੁੱਕਿਆ, ਕਦੇ ਫੜ ਨਹੀਂ ਮਾਰੀ।
ਉਹ ਭੋਲੇ ਕੀ ਜਾਣਨ ਕਿ ਸਰਕਾਰੀ ਦਫ਼ਤਰੀ ਸਟੇਜਾਂ ਤੇ ਸਿਆਸੀ ਸਟੇਜਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਇੱਥੇ ਤੁਸੀਂ ਬਾਸ ਦੇ ਕਹੇ ਅਨੁਸਾਰ ਚੱਲਣਾ ਹੁੰਦਾ ਹੈ ਅਤੇ ਡਿਊਟੀ ਦੇ ਹਿੱਸੇ ਵਜੋਂ ਜਾਂ ਨਿਸ਼ਚਿਤ ਫੀਸ ਲੈ ਕੇ ਕੰਮ ਕਰਨਾ ਹੁੰਦਾ, ਜਦੋਂ ਕਿ ਸਿਆਸੀ ਸਟੇਜਾਂ ਤਾਕਤ ਦੇ ਜ਼ੋਰ 'ਤੇ ਮਿਲਦੀਆਂ ਹਨ। ਫਿਰ ਵੀ ਚੱਲਦੀ ਸਟੇਜ ਵਿੱਚ ਮੁਹਾਵਰੇ ਵਜੋਂ ਨਹੀਂ, ਸਗੋਂ ਅਸਲੀਅਤ ਵਿੱਚ ਲੱਤਾਂ ਖਿੱਚੀਆਂ ਜਾ ਰਹੀਆਂ ਹੁੰਦੀਆਂ ਹਨ। ਵਿਰੋਧੀਆਂ ਨੂੰ ਕੇਵਲ ਸ਼ਬਦਾਂ ਨਾਲ ਹੀ ਨਹੀਂ ਸੈੱਟ ਕਰਨਾ ਹੁੰਦਾ, ਸਗੋਂ ਆਪਣੇ ਸਮਰਥਕ ਵਲੰਟੀਅਰਾਂ ਦੇ ਜ਼ੋਰ ਨਾਲ ਜ਼ਬਰਦਸਤੀ ਖਦੇੜਨਾ ਵੀ ਹੁੰਦਾ ਹੈ। ਕਈ ਵਾਰ ਵਿਰੋਧੀ ਕੋਈ ਹੋਰ ਨਹੀਂ, ਸਗੋਂ ਪੁਲਿਸ ਹੁੰਦੀ ਹੈ। ਉੱਥੇ ਹਾਰ ਨਹੀਂ, ਸਗੋਂ ਡਾਂਗਾਂ ਲੈ ਕੇ ਖੜ੍ਹੀ ਹੁੰਦੀ ਹੈ। ਉਸ ਸਮੇਂ ਸਟੇਜ ਦਾ ਅਰਥ ਉਸ ਕਾਬੂ ਕੀਤੀ ਭੀੜ ਦਾ ਲੀਡਰ ਹੋਣਾ ਹੁੰਦਾ ਹੈ। ਪਹਿਲਾ ਅੰਡਾ, ਪਹਿਲੀ ਚੱਪਲ, ਪਹਿਲੀ ਗੋਲੀ ਤੁਹਾਡੇ ਹੀ ਲੱਗਣੀ ਹੁੰਦੀ ਹੈ। ਹਾਰ ਤਾਂ ਬੰਦੇ ਦੇ ਕਦੇ ਹੀ ਪੈਂਦੇ ਹਨ। ਉਹਨਾਂ ਨੂੰ ਤਾਉਮਰ ਕੰਪੀਟੀਸ਼ਨ ਆਪਣੇ ਜਮਾਤੀ ਕੁਲੀਗ ਦੋਸਤ ਨਾਲ ਰਿਹਾ। ਉਹੀ ਉਹਨਾਂ ਦਾ ਰੈਫਰੈਂਸ ਪੁਆਇੰਟ ਰਿਹਾ, ਜਿਸ ਨੂੰ ਕਦੇ ਉਹਨਾਂ ਨੇ ਟਾਈ ਦੀ ਗੱਠ ਮਾਰਨੀ ਸਿਖਾਈ ਸੀ। ਪ੍ਰੋਫੈਸਰੀ, ਹੈੱਡਸ਼ਿਪ, ਡੀਨ, ਡਾਇਰੈਕਟਰੀ ਤੇ ਹੋਰ ਇਨਾਮ ਸਨਮਾਨ ਦੋਹਾਂ ਨੂੰ ਲਗਭਗ ਅੱਗੜ ਪਿੱਛੜ ਹੀ ਮਿਲੇ ਹਨ, ਪਰ ਕੁਝ ਚੀਜ਼ਾਂ ਇੱਕ ਨੂੰ ਮਿਲ ਗਈਆਂ, ਦੂਜੇ ਨੂੰ ਮਿਲ ਜਾਣੀਆਂ ਹਨ। ਇੱਕ ਨੂੰ ਕੁਝ ਮਿਲ ਗਈਆਂ ਤੇ ਦੂਜੇ ਨੂੰ ਮਿਲਣੀਆਂ ਨਹੀਂ। ਦੋਨਾਂ ਦਰਮਿਆਨ ਕਸ਼ਮਕਸ਼ ਦੇਖ ਕੇ ਕਈ ਵਾਰ ਮੇਰਾ ਹਾਸਾ ਨਿਕਲ ਜਾਂਦਾ। ਉਹਨਾਂ ਨੇ ਆਪਣੀ ਉਮਰ ਤੋਂ ਵਧੇਰੇ ਕਿਤਾਬਾਂ ਲਿਖੀਆਂ। ਕੁਝ ਮੌਲਿਕ ਹਨ, ਕੁਝ ਖੋਜਾਂ ਹਨ, ਕੁਝ ਆਲੋਚਨਾ ਹੈ, ਕੁਝ ਇਤਿਹਾਸ ਹੈ, ਕੁਝ ਵਾਰਤਕ, ਕੁਝ ਅਨੁਵਾਦ, ਕੋਈ ਸੰਪਾਦਨ, ਕੁਝ ਮੁਲਾਕਾਤਾਂ, ਕੁਝ ਲਟਰਮ ਪਟਰਮ। ਮੇਰਾ ਖਿਆਲ ਹੈ ਕਿ ਅਣਛਪਿਆ ਤਾਂ ਬਹੁਤ ਘੱਟ ਹੋਵੇਗਾ, ਕਿਉਂਕਿ ਵਰਮਾ ਜੀ ਦੀ ਸ਼ਬਦ ਫੈਕਟਰੀ ਵਿੱਚ ਕੁਝ ਵੀ ਵੇਸਟ ਨਹੀਂ ਜਾਂਦਾ। ਵੇਰਕਾ ਮਿਲਕ ਪਲਾਂਟ ਵਾਲਿਆਂ ਵਾਂਗੂ ਘਿਓ ਦੀ ਮੈਲ ਦੀਆਂ ਵੀ ਪਿੰਨੀਆਂ ਬਣਾ ਦਿੰਦੇ ਹਨ। ਕੁਝ ਅਖਬਾਰਾਂ, ਰਸਾਲਿਆਂ, ਡਾਕੂਮੈਂਟਰੀਆਂ, ਫਿਲਮਾਂ ਵਿੱਚ ਸਾਂਭਿਆ ਹੋਵੇਗਾ, ਪਰ ਪੁਸਤਕ ਰੂਪ ਵਿੱਚ ਹੋ ਸਕਦਾ ਹੈ ਅਜੇ ਸਾਹਮਣੇ ਨਾ ਆਇਆ ਹੋਵੇ। ਉਹਨਾਂ ਦੀ ਇੱਕ ਕਵਿਤਾ ਦੀ ਕਿਤਾਬ ਵੀ ਛਪਣ ਵਾਲੀ ਰਹਿੰਦੀ ਹੈ। ਵੈਸੇ ਉਹਨਾਂ ਨੇ ਅਜੇ ਹੋਰ ਬਹੁਤ ਕੁਝ ਲਿਖਣਾ ਹੈ, ਖਾਸ ਕਰਕੇ ਨਾਟਕ ਤੇ ਰੰਗਮੰਚ ਦੇ ਖੇਤਰ ਵਿੱਚ ਹੋਰ ਕੰਮ ਆਉਣਾ ਬਾਕੀ ਹੈ। SatishKumarVerma ਜੀ ਚਾਰ ਸਤੰਬਰ ਉੱਨੀ ਸੌ ਪਚਵੰਜਾ ਨੂੰ ਦਵਾਰਕੀ ਦੇਵੀ ਅਤੇ ਸ਼ਾਮ ਲਾਲ ਦੇ ਘਰ ਸਨੌਰ ਵਿੱਚ ਜਨਮੇ। ਉਹਨਾਂ ਦੇ ਅੱਗੋਂ ਦੋ ਬੱਚੇ ਪਰੂ ਤੇ ਸੁਖਨ ਹਨ। ਉਹਨਾਂ ਕੁਝ ਪੜ੍ਹਾਈ ਸਮਾਣੇ, ਸੁਨਾਮ ਅਤੇ ਫਿਰ ਪਟਿਆਲਾ ਕੀਤੀ। ਆਰੰਭਕ ਸਮੇਂ ਸਾਲ ਕੁ ਡੀ ਏ ਵੀ ਕਾਲਜ ਨਨਿੌਲਾ ਅਤੇ ਸਾਲ ਕੁ ਪਬਲਿਕ ਸਕੂਲ ਨਾਭੇ ਵੀ ਨੌਕਰੀ ਕੀਤੀ, ਪਰ ਛੇਤੀ ਹੀ ਯੂਨੀਵਰਸਿਟੀ ਵਿੱਚ ਪਹਿਲਾਂ ਖੋਜ ਸਹਾਇਕ ਤੇ ਬਾਅਦ ਵਿੱਚ ਅਧਿਆਪਕ ਬਣ ਕੇ ਇੱਥੇ ਹੀ ਪ੍ਰੋਫੈਸਰ, ਮੁਖੀ, ਡੀਨ ਭਾਸ਼ਾਵਾਂ ਅਤੇ ਡਾਇਰੈਕਟਰ ਯੁਵਕ ਸੇਵਾਵਾਂ ਵਜੋਂ ਸੇਵਾ ਕੀਤੀ। ਉਹਨਾਂ ਦੀ ਯੂਨੀਵਰਸਿਟੀ ਨਾਲ ਆਸਥਾ ਭੀਤ ਭੀਸ਼ਮ ਪਿਤਾਮਾ ਵਰਗੀ ਹੈ। ਕੋਈ ਵੀ ਸੀ ਆਵੇ ਜਾਵੇ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਅਹੁਦੇ ਨਾਲ ਵਫਾਦਾਰ ਰਹੇ। ਮੈਨੂੰ ਪੱਕਾ ਪਤਾ ਹੈ ਕਈ ਵੀ ਸੀ ਉਹਨਾਂ ਦੇ ਵਿਰੁੱਧ ਰਹੇ, ਪਰ ਉਹ ਹਮੇਸ਼ਾ ਯੂਨੀਵਰਸਿਟੀ ਦੇ ਸਭ ਤੋਂ ਉੱਪਰਲੇ ਅਹੁਦੇ ਨਾਲ ਵਫਾਦਾਰੀ ਰੱਖੀ ਰੱਖੀ।
ਵਰਮਾ ਜੀ ਦਾ ਸੁਭਾਅ ਪਰਚੂਨੀਆ ਹੈ। ਉਹਨਾਂ ਨੂੰ ਜਿੰਨਾ ਵਧੀਆ ਲਿਖਣਾ ਤੇ ਬੋਲਣਾ ਆਉਂਦਾ, ਉਸ ਦੇ ਸੌਵੇਂ ਹਿੱਸੇ ਨਾਲ ਵੀ ਲੋਕਾਂ ਨੇ ਮੋਟੀ ਕਮਾਈ ਕੀਤੀ ਅਤੇ ਮਾਂ ਬੋਲੀ ਦੀ ਸੇਵਾ ਕਰਨ ਦਾ ਫੱਟਾ ਲਾ ਕੇ ਨਾਮ ਸਨਮਾਨ ਵੀ ਵਾਧੂ ਕਮਾਏ। ਆਮ ਕਰਕੇ ਵਰਮਾ ਜੀ ਉਹੀ ਕੰਮ ਕਰਦੇ ਹਨ ਜਿਸ ਵਿੱਚੋਂ ਕੋਈ ਸੇਵਾ ਫਲ ਮਿਲਣਾ ਹੋਵੇ, ਪਰ ਉਹ ਕੋਈ ਬਾਰਗੇਨਿੰਗ ਨਹੀਂ ਕਰਦੇ ਅਤੇ ਨਾ ਹੀ ਵੱਡੀ ਜਾਬ ਪਿੱਛੇ ਛੋਟੀ ਜੋਬ ਛੋਟੀ ਨੂੰ ਨਕਾਰਦੇ ਹਨ, ਸਗੋਂ ਨਿੱਕੇ ਤੋਂ ਨਿੱਕੇ, ਛੋਟੇ ਤੋਂ ਛੋਟੇ ਕੰਮ ਨੂੰ ਤਨਦੇਹੀ ਨਾਲ ਲੱਗੇ ਰਹਿੰਦੇ ਹਨ। ਸੱਚੀ ਗੱਲ ਤਾਂ ਇਹ ਹੈ, ਉਹਨਾਂ ਵਿੱਚ ਲਿਖਣ ਦੀ ਬਹੁਤ ਸਮਰੱਥਾ ਸੀ, ਪਰ ਮੂੰਹ ਕੂਲ ਹੋਣ ਕਰਕੇ ਮੂੰਹ ਪਾੜ ਕੇ ਪੈਸੇ ਨਹੀਂ ਮੰਗੇ, ਹਾਲਾਂਕਿ ਭਾਵੇਂ ਉਹਨਾਂ ਦਾ ਜੀਅ ਵੀ ਕਰਦਾ ਹੋਵੇ। ਵਰਮਾ ਜੀ ਦਾ ਇੱਕ ਹੋਰ ਸਾਹਿਤ ਸ਼ੌਕ ਸਾਹਿਤਕ ਪਿੱਤਰਾਂ ਦਾ ਸ਼ਰਾਧ ਕਰਨਾ ਵੀ ਹੈ। ਉਹ ਪੁਰਾਣੇ ਗੁਜ਼ਰੇ ਹੋਏ ਸਾਹਿਤਕਾਰਾਂ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਉਹਨਾਂ ਦਾ ਕੰਮ ਇਕੱਠਾ ਕਰਕੇ ਵੀ ਛਪਵਾਉਂਦੇ ਰਹਿੰਦੇ ਹਨ। ਇਹ ਥੈਂਕਲੈਸ ਤੇ ਕੈਸ਼ਲੈਸ ਜੌਬ ਵਿੱਚੋਂ ਸੰਤੁਸ਼ਟੀ ਲੱਭਦੇ ਹਨ। ਇਹ SatishKumarVerma ਹੀ ਸੀ ਜਿਨ੍ਹਾਂ ਨੇ ਸ਼ੀਲਾ ਭਾਟੀਆ, ਜਗਦੀਸ਼ ਫਰਿਆਦੀ ਵਰਗਿਆਂ ਦਾ ਕੰਮ ਇਕੱਠਾ ਕਰਕੇ ਨਹੀਂ ਦਿੱਤਾ ਕਰ ਦਿੱਤਾ, ਨਹੀਂ ਤਾਂ ਇਹ ਨਾ ਕਿਸੇ ਦੀ ਰੁਚੀ ਸੀ ਤੇ ਨਾ ਹੀ ਕਿਸੇ ਵਿੱਚ ਸਮਰੱਥਾ। ਵਰਮਾ ਜੀ ਦਾ ਇੱਕ ਹੋਰ ਸ਼ੌਂਕ ਚੇਲੇ ਮੁੰਨਣ ਦਾ ਹੈ। ਉਹ ਸਿਰਫ ਆਪਣੀ ਜਮਾਤ ਜਾਂ ਆਪਣੇ ਖੋਜ ਵਿਦਿਆਰਥੀਆਂ ਤੱਕ ਹੀ ਸੀਮਿਤ ਨਹੀਂ ਰਹਿੰਦੇ, ਉਹ ਹੋਰ ਅਨੁਸ਼ਾਸਨਾਂ ਵਿੱਚ ਵੀ ਚੇਲੇ ਮੁੰਨਦੇ ਰਹਿੰਦੇ ਹਨ। ਉਹਨਾਂ ਨੂੰ ਹ ਉਹਨਾਂ ਦਾ ਹਰ ਇੱਕ ਨੂੰ ਆਪਣਾ ਵਿਦਿਆਰਥੀ ਕਹਿਣ ਦਾ ਸ਼ੌਂਕ ਹੈ। ਉਹਨਾਂ ਦੇ ਬਹੁਤ ਸਾਰੇ ਕਲੀਗ ਇਸ ਗੱਲ 'ਤੇ ਚਿੜ ਚਿੜਦੇ ਹਨ, ਪਰ ਮੈਨੂੰ ਲੱਗਦਾ ਹੈ ਕਿ ਉਹ ਆਪਣੇ ਆਪ ਨੂੰ ਸਦਾ ਸਿਰਫ ਅਧਿਆਪਕ ਸਮਝਦੇ ਹਨ ਅਤੇ ਹਰ ਵਿਅਕਤੀ ਕਦੇ ਨਾ ਕਦੇ, ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਦਾ ਵਿਦਿਆਰਥੀ ਰਿਹਾ ਹੁੰਦਾ। ਉਹ ਅਧਿਆਪਕ ਦੇ ਕਿੱਤੇ ਵਜੋਂ ਹਮੇਸ਼ਾ ਸਭ ਨੂੰ ਆਪਣਾ ਵਿਦਿਆਰਥੀ ਹੋਣ ਦਾ ਮਾਣ ਸਨਮਾਨ ਅਤੇ ਮੌਕਾ ਦਿੰਦੇ ਹਨ। ਵੈਸੇ ਉਹਨਾਂ ਦੇ ਵਿਦਿਆਰਥੀਆਂ ਵਿੱਚ ਪੰਜਾਬੀ ਅਕਾਦਮੀ ਦੇ ਸਾਬਕਾ ਸਕੱਤਰ ਅਤੇ ਸਾਬਕਾ ਮੁਖੀ ਦਿੱਲੀ ਯੂਨੀਵਰਸਿਟੀ ਰਵੇਲ ਸਿੰਘ ਤੋਂ ਲੈ ਕੇ ਗੁਰਸੇਵਕ ਲੰਬੀ ਤੱਕ ਬਹੁਤ ਹਨ, ਜਿਨ੍ਹਾਂ ਵਿੱਚ ਨਾਟਕਕਾਰ ਦਵਿੰਦਰ ਕੁਮਾਰ ਤੋਂ ਲੈ ਕੇ ਕੁਲਦੀਪ ਦੀਪ ਤੱਕ ਸ਼ਾਮਲ ਹਨ। ਪਰ ਇਹ ਸਿਰਫ ਅਫੀਸ਼ੀਅਲ ਸੂਚੀ ਹੈ। ਚੋਰੀ ਚੋਰੀ ਤਾਂ ਉਹਨਾਂ ਨੇ ਯੂਨੀਵਰਸਿਟੀ ਦੇ ਬਹੁਤ ਸਾਰੇ ਅਧਿਆਪਕਾਂ ਦੇ ਖੋਜ ਕਾਰਜਾਂ ਦੀ ਨਿਗਰਾਨੀ ਵੀ ਕੀਤੀ ਹੈ।